ਸ਼ੀਵਾਹੀ ਗੁਰ ਸਾਹਿਬ ਜੀ ਸੋਰਠ ਸੋਕੀ ਨਿਗੁਣਿਆਨੋ ਅਪੀ ਬਖਸ਼ ਲੈ ਭਾਈ ਸਤਗੁਰ ਕੀ ਸੇਵਾ ਲਾਏ ਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ ਨਿਗੁਣਿਆ ਨੋ ਆਪੇ ਬਖਸ਼ ਲਏ ਭਾਈ ਸਤ ਗੁਰੂ ਕੀ ਸੇਵਾ ਲਈ ਸਤ ਗੁਰੂ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਈ ਖਰ ਜੀਓ

ਅਪਰਾਧੀ ਬਖਸ਼ਿਆਨ ਪਿਆਰੇ ਸੱਚੇ ਸ਼ਬਦ ਵਿਚਾਰ ਹੋ ਜਲ ਪਰ ਉਤਾਰਿਆਨ ਪਾਈ ਸਤਗੁਰ ਬੇੜਾ ਚਾ ਮਨੂਰੈ ਤੇ ਕੰਚਨ ਭਏ ਭਾਈ ਗੁਰ ਪਰਸ ਮੇਲ ਮਿਲਾਈ ਆਪ ਛੋੜ ਨਾ ਮਨ ਵਸਿਆ ਭਾਈ ਜੋਤੀ ਜੋਤ ਮਿਲਾਏ ਹਉ ਵਾਰੀ ਹਉ ਵਾਰਣ ਭਾਈ ਸਤੁਗੁਰ ਕਉ ਸਦ ਬਲ ਹਾਰੈ ਜਾਉ ਨਾਮਨਿਦਾਨ ਜਿਨ ਦਿੱਤਾ ਭਾਈ ਗੁਰਮਤ ਸਹਿਜ ਸਮਾਉ ਗੁਰ ਬਿਨ ਸਹਜ ਨਾ ਉਪਜੈ ਭਾਈ ਉੱਚ ਹੋ ਗਿਆਨੀ ਜਾਏ ਸਤ ਗੁਰ ਕੀ ਸੇਵਾ ਸਦਾ ਕਰ ਭਾਈ ਨਿਛ ਹੋ ਆਪਗਵਾਈ ਦੀ ਹੋ ਉਪਜ ਭਾਈ ਹੋ ਕਰਨੀ ਸੱਚ ਸਾਰ ਪ੍ਰੇਮ ਪਦਾਰਥ ਪਾਈ ਹੈ ਭਾਈ ਸਚ ਨਾਮ ਆਦਾ ਜੋ ਸਤਗੁਰੂ ਸਿਵੇ ਆਪਣਾ ਭਾਈ ਤਿੰਨ ਕਹਿ ਹੋ ਲਗੈ ਜਨਮ ਸਵਾਰੀ ਆਪਣਾ ਭਾਈ ਕੋਲ ਭੀ ਲਈ ਬਖਸ਼ਾਈ ਚਬਾਣੀ ਸੱਚ ਸ਼ਬਦ ਹੈ ਭਾਈ ਗੁਰੂ ਕਿਰਪਾ ਦੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਤੇ ਸਭਿ ਗੰਨ ਨਾ ਲਾਗੇ ਕੋ ਸੱਚ ਬਾਣੀ ਸੱਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਨਕ ਨਾਮ ਹਰ ਮਨ ਵਸੈ ਭਾਈ ਤੇ ਸਿ ਬਿਗਨ ਨਾ ਲਾਗੇ ਕੋ ਖਾਲਸਾ ਵਾਹੀ ਗੁਰ ਜੀ ਕੀwidehat